ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰਾਜ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਦੋਸਤੋ, ਇੱਕ ਖੇਤੀਬਾੜੀ ਕਰਨ ਵਾਲਾ ਪਰਿਵਾਰ ਆ ਦੋਸਤੋ, ਉਹਨਾਂ ਦੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਆਪਦੇ ਪਿੰਡ ਦੇ ਵਿੱਚੋਂ ਹੀ। ਤੇ ਦੂਜਾ ਸੂਆ ਦੋਸਤੋ ਵੈੜ ਨੇ ਸੂਣਾ, ਕ੍ਰਾਸ ਅੰਗ ਦੇ ਵਿੱਚ ਆ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਠੀਕ ਹੈ ਜੀ।
ਠੀਕ ਆ। ਨਾਂ ਦੱਸੀ ਬਾਈ।
ਨਾਮ ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ। ਬਾਈ ਦਵਿੰਦਰ, ਇੱਕ ਵਾਰੀ ਆਪਣਾ ਨੰਬਰ ਵੀ ਦੱਸ।
98770 ਜੀ।
ਠੀਕ ਆ।
10755 ਜੀ।
ਠੀਕ ਆ। ਤੇ ਬਾਈ ਇਹ ਵੈੜ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਵੈੜ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ?
ਇਹਨੇ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ। ਠੀਕ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਬਾਈ?
ਇਹਨੇ 17 ਤੋਂ 18 ਲੀਟਰ ਦੁੱਧ ਕੱਢਿਆ।
17-18 ਲੀਟਰ ਜਿਹੜਾ ਆਪਾਂ ਘਰੇ ਚੋਇਆ।
ਹਾਂਜੀ।
ਠੀਕ ਆ। ਤੇ ਹੁਣ ਬਈ ਦਿਨ ਦੀ ਗੱਲ ਕਰ ਲਈਏ, ਕਿੰਨੇ ਦਿਨ ਲੈ ਜੂਗੀ?
ਦਿਨ ਇਹਦੇ 15 ਬਾਕੀ ਆ ਹਜੇ ਜੀ।
ਹਜੇ 15 ਦਿਨਾਂ ਦੀ ਕੱਚੀ ਆ।
ਹਾਂਜੀ, 12-13 ਤਰੀਕ ਨੂੰ ਦਿਨ
ਠੀਕ ਆ। ਤੇ ਸੀਮਨ ਬਾਈ ਕਿਹੜਾ ਲੱਗਿਆ ਇਹਦੇ?
ਸੀਮਨ ਇਹਦੇ ਸਰਕਾਰੀ ਲੱਗੇ ਜੀ।
ਸੀਮਨ ਸਰਕਾਰੀ ਲੱਗਿਆ।
ਹਾਂਜੀ।
ਠੀਕ ਆ। ਤੇ ਐਤਕੀ ਕੀ ਅਨੁਮਾਨ ਕਰਦੇ ਵੀ ਕਿੰਨਾ ਕੁ ਦੁੱਧ ਪਾ ਦੂਗੀ?
ਐਤਕੀ 20 ਤੋਂ ਪਲੱਸ ਤਾਂ ਜਾਊਗੀ ਜੀ।
20 ਤੋਂ ਪਲੱਸ ਜਾਊ।
22 ਦੇ ਵਿੱਚ ਵਿੱਚ।
ਠੀਕ ਆ। ਲਓ ਬਈ, ਵੈੜ ਤੁਹਾਨੂੰ ਵਿਖਾ ਦਿੰਨੇ ਆ, ਕਿਉਂਕਿ 15 ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਲਾਇਓ ਜੇ। ਵੇਖ ਸਕਦੇ ਆ, ਕ੍ਰਾਸ ਅੰਗ ਦੇ ਵਿੱਚ ਆ ਦੋਸਤੋ, ਗਰਮੀ ਘੱਟ ਬਣਾਉਣੀ ਆ ਇਹਨੇ ਤੇ ਦੁੱਧ ਸੋਹਣਾ ਪਿਆਉਣਾ ਦੋਸਤੋ। ਹਵਾਨਾ ਫਿਕਸ ਹੀ ਆ ਦੋਸਤੋ, ਜੇ ਗੱਲ ਕਰੀਏ, ਵੇਖ ਸਕਦੇ ਆ 15 ਦਿਨਾਂ ਦੀ ਕੱਚੀ ਆ। ਨਾੜਾ ਨੂੜਾ ਵੇਖ ਸਕਦੇ ਆ ਦੋਸਤੋ ਹਵਾਨੇ ਦੇ ਉੱਤੇ, ਬਾਕੀ ਥਣ ਵੀ ਸੋਹਣਾ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ। ਢਿੱਲ ਵੇਖ ਸਕਦੇ ਆ ਦੋਸਤੋ, ਹਵਾਨੇ 'ਚ ਕਾਫੀ ਪਈ ਆ। ਹਜੇ 15-16 ਦਿਨ ਦੋਸਤੋ ਇਹ ਸੂਣ ਦੇ ਵਿੱਚ ਬਾਕੀ ਹੈ ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਦੇ ਆ। ਬਿਲਕੁਲ ਠੰਡੀ ਸੀਲ ਆ ਦੋਸਤੋ, ਵੇਲ ਲੈਂਥ ਦੀ ਚੰਗੀ ਆ ਦੋਸਤੋ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ ਲਈ, ਤੋਰ ਕੇ ਵਿਖਾ ਦਈਏ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਜੀ। ਦੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਦੋਸਤੋ, ਸਾਫ ਸੁਥਰਾ ਫਿਕਸ ਹਵਾਨਾ ਤੇ 15 ਦਿਨਾਂ ਦੀ ਕੱਚੀ ਆ ਦੋਸਤੋ। ਉਸ ਢੰਗ ਨਾਲ ਦੀ ਜੱਜਮੈਂਟ ਲਾਇਓ ਜੇ। ਦੇਖ ਸਕਦੇ ਆ। ਲੈ ਵੀ ਥੋੜਾ ਜਿਹਾ ਇੱਥੇ ਰੋਕ ਲਈ। ਲਓ ਵੀ, ਇੱਕ ਨਾ ਥੋੜਾ ਜਿਹਾ ਇਹਦਾ ਹੱਡ ਆ ਦਬਿਆ ਹੋਇਆ, ਦੇਖ ਸਕਦੇ ਆ, ਥੋੜਾ ਜਿਹਾ ਪੈਰ ਨੱਪ ਕੇ ਧਰਦੀ ਹੈ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਇੱਥੇ ਆ ਕੇ ਆਪਦੀ ਤਸੱਲੀ ਜ਼ਰੂਰ ਕਰਿਓ ਜੇ ਇੱਕ ਵਾਰੀ। ਤੇ ਬਾਕੀ ਤੁਰਦੀ ਦੁਬਾਰੇ ਤੁਹਾਨੂੰ ਫੇਰ ਵਿਖਾ ਦੇਣ। ਲੈ ਬਈ ਨਿਗਾਹ ਮਾਰਾ ਦੇ, ਤੋਰ ਲਾ। ਕੋਈ ਵੀਰ ਦੂਰ ਨੇੜੇ ਆਉਂਦਾ, ਆਪਦੀ ਤਸੱਲੀ ਕਰਿਓ ਜੇ, ਕਿਉਂਕਿ ਥੋੜਾ ਜਿਹਾ ਪੈਰ ਨੱਪ ਕੇ ਇਹ ਧਰਦੀ ਹੈ। ਬਾਕੀ ਹੋਰ ਜੇ ਹਵਾਨੇ ਨਿਗਾਹ ਮਾਰੀਏ, ਕੋਈ ਦੋਸਤੋ 19 21 ਨਹੀਂ ਥੱਲੋਂ। ਠੀਕ ਹੈ, ਬਾਈਆਂ ਦਾ ਤਕਲੀਫ ਕੋਈ ਨਹੀਂ, ਵੈਸੇ ਹੀ ਪੈਰ ਮਾੜਾ ਮੋਟਾ ਨੱਪ ਕੇ ਧਰਦੀ ਆ, ਉੱਤੋਂ ਹੱਡ ਠੁਕਿਆ ਹੋਇਆ ਜਾ।
ਤੇ ਬਾਈ, ਇਹਦਾ ਮੁੱਲ ਕੀ ਕਰ ਦਿਆਂਗੇ ਫਿਰ?
ਮੁੱਲ ਇਹਦਾ 80,000 ਰੁਪਏ।
ਮੁੱਲ 80,000।
ਹਾਂਜੀ।
ਠੀਕ ਆ, ਕੋਈ ਥੋੜਾ ਬਹੁਤਾ ਮਾਣ ਤਾਨ ਹੋ ਜੂ?
ਮਾਣ ਤਾਨ ਥੋੜਾ ਬਹੁਤ ਕਰ ਦਿਆਂਗੇ।
ਠੀਕ ਆ, ਲਓ ਵੀ ਥੋੜਾ ਬਹੁਤਾ ਤੁਹਾਡਾ ਮਾਣ ਤਾਨ ਇੱਥੇ ਆਇਆਂ ਦਾ ਹੋ ਜਾਣਾ, ਕਿਉਂਕਿ ਸਾਫ ਸੁਥਰੀ ਵਹਿੜ ਆ ਦੋਸਤੋ, ਇੱਕ ਘਰੇਲੂ ਪਰਿਵਾਰ ਦੇ ਘਰੇ ਆ ਦੋਸਤੋ, ਬਾਈ ਦਾ ਖੇਤੀਬਾੜੀ ਦਾ ਕੰਮ ਆ। ਤੇ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਬਾਈ ਦਾ ਨੰਬਰ।
ਬਾਕੀ ਸੀਲ ਠੰਡੀ ਹੈ, ਜਿਵੇਂ ਮਰਜ਼ੀ ਚੋਈ ਜਾਓ।
ਠੀਕ ਆ, ਬਾਕੀ ਦੋਸਤੋ ਬਾਈ ਦਾ ਠੰਡੀ ਸੀਲ ਆ ਦੋਸਤੋ, ਤੁਹਾਨੂੰ ਪਤਾ ਲੱਗ ਹੀ ਗਿਆ ਹੁਣ, ਕਿਉਂਕਿ ਵੀਡੀਓ ਜਮਾਂ ਨੇੜ ਤੋਂ ਹੋ ਕੇ ਬਣੀ ਆ, ਕੋਈ ਮਾਰਦੀ ਘੂਰਦੀ ਨਹੀਂ ਦੋਸਤੋ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।